YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਇਸ ਨਵੀਂ ਵੀਡੀਓ ਦੇ ਵਿੱਚ ਸਵਾਗਤ ਕਰਦਾ ਹਾਂ। ਅੱਜ ਬਾਈ ਆਏ ਹਾਂ ਆਪਾਂ ਬਾਈ ਹਰਪ੍ਰੀਤ ਕੋਲ ਪਿੰਡ ਬੂੜਾ ਗੁੱਜਰ, ਤੇ ਬਾਈ ਹੋਰਾਂ ਦਾ ਗੰਨੇ ਦਾ ਕੰਮ ਆ ਤੇ ਨਾਲ ਇਹਨਾਂ ਨੇ ਆਪਦਾ ਘਲਾੜਾ ਲਾਇਆ ਹੋਇਆ ਤੇ ਦੇਸੀ ਤਰੀਕੇ ਦੇ ਨਾਲ ਗੁੜ ਤਿਆਰ ਕਰਦੇ ਆ। ਗੁੜ ਸ਼ੱਕਰ ਬਣਦਾ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖਲੋ ਬਾਈ ਹੋਰਾਂ ਦੇ ਜਿਹੜੇ ਕੜਾਹੇ ਆ ਚੱਲੀ ਜਾਂਦੇ ਹਨਾ, ਚਾਰ ਕੜਾਹਿਆਂ ਦੇ ਵਿੱਚ ਜਿਹੜਾ ਰੋਹ ਪੱਕਦਾ ਤੇ ਉਸ ਤੋਂ ਬਾਅਦ ਸ਼ੱਕਰ ਵੀ ਬਣੀ ਜਾਂਦਾ ਤੇ ਗੁੜ ਬਣਦਾ ਵੀ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਬਾਈ ਸਮਾਂ ਦੇਣ ਦੇ ਲਈ।
ਨਹੀਂ ਨਹੀਂ ਬਾਈ, ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ ਜਿਹੜਾ।
ਹਾਂ, ਤੇ ਆਪਾਂ ਦੇਖਿਆ ਬਈ ਸ਼ੱਕਰ ਬਣਾ ਰਹੇ ਹੋ ਹਨਾ, ਹੁਣ ਜਿਵੇਂ ਪਿੱਛੇ ਆਪਣੇ ਮਿਸਤਰੀ ਬਣਾ ਰਿਹਾ ਸ਼ੱਕਰ।
ਹਾਂਜੀ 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 ਹਾਂਜੀ
ਤੇ ਇਹ ਬਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਘਲਾੜਾ ਚਲਾਇਆ ਨੂੰ? ਕਿਵੇਂ ਦਿਮਾਗ 'ਚ ਆਇਆ ਸੀ ਵੀ ਘਲਾੜਾ ਚਲਾਈਏ? ਪਹਿਲਾਂ ਤੁਹਾਡਾ ਗੰਨੇ ਦਾ ਕੰਮ ਵੀ ਵਧੀਆ ਚੱਲਦਾ ਸੀ।
ਹਾਂਜੀ ਹਾਂਜੀ। ਪਹਿਲਾਂ ਬਾਈ ਆਪਣਾ ਤਕਰੀਬਨ 30 ਸਾਲ ਹੋ ਗਏ ਗੰਨੇ ਦਾ ਕੰਮ ਚੱਲਦਾ ਸੀ ਜੀ।
ਹਾਂਜੀ।
ਤੇ ਜਦੋਂ ਲੋਕਡਾਊਨ ਲੱਗਿਆ ਉਦੋਂ ਸਾਡੇ ਕੋਲ ਤਕਰੀਬਨ 20-25 ਕਿੱਲੇ ਕਮਾਦ ਆਪਦਾ ਖੜਾ ਸੀ। ਉਹ ਅਸੀਂ ਸੇਲ ਆਊਟ ਕਰਤਾ ਸੀ, ਮਤਲਬ ਵਪਾਰੀਆਂ ਨੂੰ ਦਿੱਤਾ ਸੀ।
ਅੱਛਾ। ਹਾਂਜੀ।
ਤੇ ਲੋਕਡਾਊਨ ਲੱਗਣ ਕਰਕੇ ਵਪਾਰੀ ਭੱਜ ਗਏ ਜੀ, ਜਿਹਦੇ ਕਰਕੇ ਗੰਨਾ ਸਾਡਾ ਖੜਾ ਰਹਿ ਗਿਆ।
ਹੂੰ।
ਫਿਰ ਸਾਨੂੰ ਕੋਈ ਹੋਰ ਤਾਂ ਕੋਈ ਰਾਹ ਨਹੀਂ ਲੱਭਿਆ ਤੇ ਫਿਰ ਘਲਾੜੇ ਵਾਲਿਆਂ ਨੂੰ ਅਸੀਂ ਗੰਨਾ ਵੇਚਿਆ।
ਅੱਛਾ। ਹੂੰ।
ਕੁਛ ਗੰਨੇ ਦਾ ਮੰਨ ਕੇ ਚੱਲੋ ਗੁੜ ਕਢਾਇਆ, ਗੁੜ ਕਢਾ ਕੇ ਰਿਸ਼ਤੇ ਰੁਸ਼ਤੇਦਾਰਾਂ ਨੂੰ ਦਿੱਤਾ।
ਅੱਛਾ। ਹਾਂਜੀ।
ਵੀ ਧੱਕੇ ਨਾਲ ਹੀ ਅਗਲੇ ਦੇ ਘਰੇ ਰੱਖੇ ਹੁੰਦੇ ਸੀ ਵੀ ਯਾਰ 4 ਕੁਇੰਟਲ ਰੱਖ ਲਾ ਵੀ ਵੇਚ ਦੀਂ।
ਹਾਂਜੀ।
ਤੇ ਉਹ ਫਿਰ ਉਸ ਤੋਂ ਬਾਅਦ ਜਦੋਂ ਅਗਲੇ ਸਾਲ ਫਿਰ ਜੂਸ ਵਾਲਿਆਂ ਨੂੰ ਵੇਚਿਆ, ਗੁੜ ਨਾ ਕਢਾਇਆ, ਉਹ ਜਿਨ੍ਹਾਂ ਨੂੰ ਗੁੜ ਦਿੱਤਾ ਸੀ ਉਹਦੇ ਵੀ ਗੁੜ ਬਹੁਤ ਵਧੀਆ ਸੀ, ਵੀ ਗੁੜ ਬਣਾਓ, ਠੀਕ ਹੈ, ਜਾਂ ਆਪਦਾ ਘਲਾੜਾ ਲਾਓ ਜਾਂ ਸਾਨੂੰ ਲਿਆ ਕੇ ਦਿਓ ਕਿਤੋਂ।
ਹੂੰ। ਅੱਛਾ। ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਉਹ ਚੀਜ਼ ਨੂੰ ਵੇਖਦੇ ਹੋਏ ਤੇ ਫਿਰ ਅਸੀਂ, ਮੈਂ ਕਿਹਾ ਚਲੋ ਇਹ ਇੱਕ ਪ੍ਰੋਸੈਸ ਇਹ ਵੀ ਲਾ ਲਈਏ ਨਾਲ, ਵੀ ਜਦੋਂ ਕਿਉਂ ਗੰਨਾ ਤਾਂ ਆਪਣੇ ਕੋਲ ਆਪਦਾ ਹੈਗਾ ਹੀ ਆ, ਗੰਨਾ ਗੰਨੇ ਨਾਲ ਹੀ ਗੁੜ ਆ।
ਹਾਂਜੀ। ਹੂੰ।
ਤੇ ਉਸ ਤੋਂ ਬਾਅਦ ਫਿਰ ਅਸੀਂ ਆਪਦਾ ਘਲਾੜਾ ਲਾ ਲਿਆ ਜੀ।
ਠੀਕ ਹੈ ਬਾਈ।
ਹਾਂਜੀ।
ਉਦੋਂ ਫਿਰ ਬਾਈ ਜਿਹੜਾ ਖੜਾ ਹੀ ਗੰਨਾ ਸਾਰਾ ਤੁਸੀਂ ਕਰਤਾ ਸੀਗਾ ਗੁੜ 'ਚ?
ਸਾਰਾ, ਹਾਂ ਹਾਂ, ਅਸੀਂ ਤਕਰੀਬਨ ਮੈਨੂੰ ਲੱਗਦਾ ਜੀ ਜਿਉਂ ਅਸੀਂ 91 92 ਦੇ ਗੰਨਾ ਲਾਉਣ ਲੱਗੇ ਆ ਜੀ, ਅੱਜ ਤੱਕ ਅਸੀਂ ਇੱਕ ਪੋਰੀ ਨੂੰ ਵੀ ਅੱਗ ਨਹੀਂ ਲਾਈ।
ਹਾਂ।
ਨਹੀਂ, ਆਲਮੋਸਟ ਕਿਸਾਨ ਕੀ ਕਰਦੇ ਆ, ਹਾਂ ਹਾਂ, ਨਹੀਂ ਬਹੁਤ ਜੀ।
ਉਦੋਂ ਲਾਈ ਕਰੋਨਾ ਵੇਲੇ ਅੱਗ ਬਹੁਤ ਲੋਕਾਂ ਨੇ ਲਾਈ। ਹਾਂ।
ਮੇਰੇ ਭੂਆ ਦੇ ਮੁੰਡੇ ਨੇ, ਉਹਦੇ ਕੋਲ ਸੀਗਾ 2 ਕਿੱਲੇ, ਕਹਿੰਦਾ ਭਰਾਵਾ ਅੱਗ ਲਾਤੀ। ਅਸੀਂ ਅੱਗ ਨਹੀਂ ਅੱਜ ਤੱਕ ਲਾਈ।
ਹੂੰ।
ਸਾਰੇ ਦਾ ਸਾਰਾ ਗੰਨਾ ਮੰਨ ਕੇ ਚਲੋ ਅਸੀਂ ਵੀ ਘਲਾੜੇ ਵਾਲਿਆਂ ਨੂੰ ਦੂਰ ਦੂਰ ਜਿੱਥੋਂ ਤੱਕ ਸਾਡੀ ਪਹੁੰਚ ਜਾਂਦੀ ਸੀ ਉੱਥੇ ਤੱਕ, ਲੋਕ ਸੁੱਤੇ ਪਏ ਹੁੰਦੇ ਸੀ, ਅਸੀਂ ਉਦੋਂ ਨੂੰ ਟਰਾਲੇ ਲੈ ਕੇ ਲੰਘ ਜਾਂਦੇ ਸੀ।
ਹੂੰ।
ਵੀ ਮਜਬੂਰੀ ਸੀ, ਫਿਰ ਫਸਲ ਸੀ, ਵੇਚਣੀ ਤਾਂ ਸੀਗੀ।
ਠੀਕ ਹੈ। ਹੂੰ। ਬਾਈ ਹੁਣ ਪੰਜਾਬ 'ਚ ਟ੍ਰੈਂਡ ਵੀ ਹੋਇਆ ਗੁੜ ਦਾ, ਘਲਾੜੇ ਬਹੁਤ ਲੱਗ ਰਹੇ ਨਵੇਂ ਹਨਾ, ਤੇ ਗੰਨਾ ਕਿਸੇ ਕੋਲ ਹੈ ਨਹੀਂ, ਘਲਾੜੇ ਬਹੁਤ ਨਵੇਂ ਲਾਈ ਜਾਂਦੇ ਆ।
ਹਾਂਜੀ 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 ਹਾਂਜੀ।
ਘਲਾੜਾ ਲਾਉਣ ਤੋਂ ਪਹਿਲਾਂ ਕੋਈ ਬੰਦਾ ਸੋਚਦਾ, ਕਹਿੰਦਾ ਯਾਰ ਮੁੱਲ ਲੈ ਲਾਂਗੇ ਗੰਨਾ। ਤੇ
ਨਹੀਂ, ਮੁੱਲ ਵਾਲੀ ਕੁਆਲਿਟੀ ਨਹੀਂ ਬਣਦੀ ਬਾਈ। ਪਤਾ ਕੀ ਗੱਲ ਆ, ਹੁਣ ਜਿਹੜੀ ਚੀਜ਼ ਮੰਨ ਕੇ ਚਲੋ ਮੇਰੇ ਕੋਲ ਗੰਨਾ, ਮੈਂ ਸਾਲ ਭਰ ਮੈਂ ਉੱਤੇ ਮਿਹਨਤ ਕੀਤੀ ਆ, ਮੈਨੂੰ ਪਤਾ ਨਾ ਉਹਦੇ 'ਚ ਮੈਂ ਕੀ ਪਾਇਆ, ਕਿਵੇਂ ਸੰਭਾਲਿਆ ਉਹਨੂੰ, ਠੀਕ ਆ।
ਹਾਂ। ਹੂੰ। ਹਾਂਜੀ।
ਜਿਹੜਾ ਮੁੱਲ ਵਾਲਾ ਹੁਣ ਮੰਨ ਕੇ ਚਲੋ ਜਿਹੜੀ ਚੀਜ਼ ਆ, ਹੁਣ ਅੰਕਲ ਘਰ ਦਾ ਕਢਾਉਣ ਆਏ ਆ ਗੁੜ, ਠੀਕ ਆ, ਜੇ ਇਹੀ ਕਹਿ ਦੇਣ ਵੀ ਮੈਂ ਮੁੱਲ ਬਾਜ਼ਾਰ ਚੋਂ ਲੈ ਲੂੰ, ਠੀਕ ਆ, ਬਾਜ਼ਾਰ ਵਾਲੀ ਚੀਜ਼ ਆ ਮੁੱਲ ਵਾਲੀ ਚੀਜ਼ ਉਹ ਨਹੀਂ, ਉਹ ਗੱਲ ਬਣਦੀ।
ਹਾਂਜੀ। ਹਾਂ,
ਜਿਹੜੀ ਆਪਦੀ ਅੱਖਾਂ ਸਾਹਮਣੇ ਚੀਜ਼ ਤਿਆਰ ਕਰਨੀ, ਉਹਦਾ ਫਿਰ ਫਰਕ ਹੁੰਦਾ।
ਉਹ ਗੱਲ ਨਹੀਂ ਬਣੀ। ਹੂੰ।
ਉਹਦੀ ਫਿਰ ਆਪਾਂ ਗਾਰੰਟੀ ਵੀ ਲੈ ਸਕਦੇ ਹਾਂ ਵੀ ਇਹ ਚੀਜ਼ ਮੈਂ ਭਾਈ ਕੋਲੇ ਖੜ ਕੇ ਬਣਵਾਈ ਆ।
ਬਹੁਤ ਘਲਾੜਿਆਂ ਨੇ ਬਈ ਗੰਨਾ ਮੁੱਲ ਲੈ ਕੇ ਤੇ ਲਿਖ ਕੇ ਲਾਉਂਦੇ ਵੱਡੇ ਅੱਖਰਾਂ 'ਚ ਵੀ ਇੱਥੇ ਆਰਗੈਨਿਕ ਗੁੜ ਸ਼ੱਕਰ ਮਿਲਦਾ।
ਹਾਂਜੀ ਹਾਂਜੀ।
ਤੁਸੀਂ ਆਰਗੈਨਿਕ ਦਾ ਰੌਲਾ ਤਾਂ ਨਹੀਂ ਪਾਉਂਦੇ?
ਨਹੀਂ, ਆਰਗੈਨਿਕ ਤਾਂ ਬਣਾਉਣੇ ਆਰਗੈਨਿਕ ਤਰੀਕੇ ਨਾਲ ਆ ਜੀ, ਠੀਕ ਹੈ, ਆਰਗੈਨਿਕ ਤਰੀਕੇ ਨਾਲ ਬਣਾਉਣੇ।
ਹਾਂਜੀ।
ਹੁਣ ਤੁਸੀਂ ਵੇਖੀ ਜਾਂਦੇ ਜੋ ਪ੍ਰੋਸੈਸ ਚੱਲੀ ਜਾਂਦਾ ਆਰਗੈਨਿਕ ਤਰੀਕੇ।
ਮਾੜਾ ਸਮਝਾਓਗੇ ਬਈ ਸ਼ੁਰੂ ਤੋਂ ਲੈ ਕੇ, ਜਿਵੇਂ ਉਧਰੋਂ ਗੰਨਾ ਪੀੜਿਆ ਜਾਂਦਾ ਹਨਾ?
ਸ਼ੁਰੂ ਤੋਂ। ਹਾਂਜੀ ਹਾਂਜੀ, ਉੱਥੋਂ ਬਸ ਗੰਨਾ ਪੀੜਿਆ ਜਾਂਦਾ, ਕੜਾਹੀ 'ਚ ਆ ਜਾਂਦਾ ਜੀ, ਮੁੜ ਕੇ 3 ਨੰਬਰ ਵਾਲੇ ਜਾ ਵੜਦਾ ਜੀ।
ਹਾਂਜੀ। ਇਹ ਫਸਟ ਸਟੈਪ ਆ ਗਿਆ, ਇੱਥੇ ਕੱਚਾ ਰੋਹ ਆਉਂਦਾ।
ਹਾਂ, ਇਹ ਫਸਟ ਸਟੈਪ ਆ ਗਿਆ, ਕੱਚਾ ਰੋਹ ਆ ਜਾਂਦਾ ਜੀ। ਉਸ ਤੋਂ ਬਾਅਦ ਆਹ ਕੜਾਹੀ 'ਚ ਆ ਗਿਆ, ਇਹ ਤੋਂ ਬਾਅਦ ਇਹਦੇ 'ਚ ਭਿੰਡੀ ਪਾਈ ਜਾਂਦੀ ਹੈ ਜੀ।
ਠੀਕ ਹੈ ਬਈ। ਜਿਹੜਾ ਟੱਬ ਚੋਂ ਆ ਰਿਹਾ ਬਈ।
ਹਾਂਜੀ, ਇਹਦੇ 'ਚ ਭਿੰਡੀ ਮੰਨ ਕੇ ਚਲੋ ਜਿਹੜੀ ਮੈਲ ਆ, ਉਹ ਮੈਲ ਵਿੱਚ ਉੱਤੇ ਉੱਤੇ ਰਹਿ ਜਾਂਦੀ ਹੈ, ਜੂਸ ਵਿੱਚ ਦੀ ਨਿਕਲ ਜਾਂਦਾ ਜੀ। ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਭਿੰਡੀ ਪੈ ਕੇ ਇੱਥੇ ਮੈਲ ਮੰਨ ਕੇ ਚਲੋ ਸਾਰੀ ਮੈਲ ਉਤਰ ਗਈ, ਉੱਥੇ ਜਾ ਕੇ ਮੈਲ ਉਤਰ ਜਾਂਦੀ ਹੈ ਜੀ।
ਇੱਥੇ ਮੰਨ ਲਓ ਵਾਲਾ ਆਉਣਾ ਸ਼ੁਰੂ ਹੋ ਜਾਂਦਾ।
ਹਾਂ ਹਾਂ, ਇੱਥੇ ਵਾਲਾ ਆਉਣਾ ਸ਼ੁਰੂ ਹੋ ਜਾਂਦਾ, ਗਰਮ ਹੋ ਜਾਂਦਾ ਜੂਸ, ਜਦੋਂ ਭਿੰਡੀ ਵਿੱਚ ਪੈ ਜਾਂਦੀ ਤੇ ਮੈਲ ਉਤਰ ਜਾਂਦੀ ਆ।
ਹਾਂਜੀ।
ਮੈਲ ਉਤਰ ਕੇ ਮੁੜ ਕੇ ਇਕੱਲਾ ਜੂਸ ਜੂਸ ਰਹਿ ਗਿਆ।
ਠੀਕ ਹੈ ਜੀ।
ਜੂਸ ਨੂੰ ਮੁੜ ਕੇ ਪਹਿਲੇ ਕੜਾਹੀ 'ਚ ਲਿਜਾ ਕੇ ਤੇ ਉੱਥੇ ਫੁੱਲ ਸੇਕਾ ਲੱਗਦਾ, ਜਦੋਂ 112 13 14 ਡਿਗਰੀ ਤੇ ਜਾ ਵੜਦਾ ਟੈਂਪਰੇਚਰ ਤੇ ਪੂਰਾ ਪੱਕ ਜਾਂਦਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਉਹਨੂੰ ਉੱਥੇ ਗੰਢ ਤੇ ਲਾਹ ਲੈਂਦੇ ਆ। ਗੰਢ ਤੇ ਲਾਹ ਕੇ ਤੇ ਮੁੜ ਕੇ ਜੇ ਸ਼ੱਕਰ ਬਣਾਉਣੀ ਆ ਤਾਂ ਵਿੱਚ ਥੋੜਾ ਜਿਹਾ ਮਿੱਠਾ ਸੋਡਾ ਲੱਗਦਾ ਜੀ, ਤੇ ਜੇ ਇਕੱਲਾ ਗੁੜ ਬਣਾਉਣਾ ਜੀ ਤੇ ਫਿਰ ਕਾਸੇ ਦੀ ਲੋੜ ਨਹੀਂ, ਉਹਨੂੰ ਚੰਡ ਕੇ ਤੇ ਉਹਦਾ ਗੁੜ ਵਾਲੀਆਂ ਭੇਲੀਆਂ ਬਣਾ ਦਿੰਦੇ ਆ ਜੀ।
ਹਾਂਜੀ। ਹੂੰ। ਹਾਂਜੀ। ਜਿਹੜਾ ਬਈ ਇੱਥੇ ਆ ਗਿਆ, ਇਹ 2 ਨੰਬਰ ਵਾਲਾ ਕੜਾਹਾ ਕਹਿੰਦੇ ਉਹਨੂੰ ਤੁਸੀਂ।
ਹਾਂਜੀ ਹਾਂਜੀ ਹਾਂਜੀ
ਇੱਥੇ ਸਾਰੀ ਮੈਲ ਨਿਕਲ ਕੇ ਰਸ ਸਾਫ਼ ਹੋ ਜਾਂਦਾ।
ਹਾਂਜੀ ਹਾਂਜੀ
ਜਿਹੜਾ ਆਪਣਾ ਫਾਈਨਲ ਹੁੰਦਾ ਜਿੱਥੇ ਗੁੜ ਬਣਨਾ, ਇਹ ਕਿੰਨਾ ਕੁ ਟਾਈਮ ਰਸ ਪੱਕਦਾ ਇੱਥੇ ਬਈ?
ਹਾਂ ਹਾਂਜੀ ਹਾਂਜੀ ਹਾਂਜੀ। ਇੱਥੇ ਤਕਰੀਬਨ ਮੰਨ ਕੇ ਚੱਲੋ ਜੇ ਪੂਰਾ ਸੇਕਾ ਹੋਵੇ ਤਾਂ ਤਕਰੀਬਨ 25 ਤੋਂ 30 ਮਿੰਟ ਲੱਗ ਜਾਂਦੇ ਆ ਜੀ।
ਹੂੰ। ਅੱਛਾ, ਠੀਕ ਹੈ।
ਹਾਂਜੀ,
ਇਹਨੂੰ ਆਪਾਂ ਗੰਢ ਕਹਿੰਦੇ ਆ ਬਈ ਜਿਹੜਾ ਇਹ ਥੜਾ ਬਣਿਆ ਹਨਾ, ਇਹ ਸੀਮੈਂਟ ਦਾ ਹੀ ਬਣਦਾ ਜ਼ਿਆਦਾ?
ਇਹ ਗੰਢ ਹੁੰਦਾ ਜੀ। ਹਾਂਜੀ ਹਾਂਜੀ। ਇਹ ਲੱਕੜ ਦਾ ਵੀ ਬਣਦਾ ਜੀ, ਲੱਕੜ ਦਾ ਬਣਾਉਣਾ, ਜਿਵੇਂ ਸਾਡੇ ਕੋਲ ਛੋਟਾ ਲੱਕੜ ਦਾ ਹੈਗਾ, ਠੀਕ ਆ, ਵੀ ਲੱਕੜ ਦਾ ਮੰਨਦੇ ਆ ਵੀ ਚੰਗਾ ਲੱਕੜ ਦਾ ਆਂਦੇ ਆ, ਲੱਕੜ ਦਾ ਅਸੀਂ ਬਣਾਉਣਾ ਅਜੇ ਤਿਆਰ ਕਰਾਉਣਾ, ਤੇ ਫਿਲਹਾਲ ਸਾਡੇ ਕੋਲ ਇਹੀ ਹੈ ਜੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ। ਇਹ ਸ਼ੱਕਰ ਬਣਿਆ ਹੋਇਆ ਆਪਣਾ।
ਇਹ ਸ਼ੱਕਰ ਬਣੀ ਹੈ ਜੀ।
ਤੇ ਇਹਦਾ ਬਈ ਰੰਗ ਦੇਖਿਆ ਜਿਵੇਂ ਹਨਾ, ਸੁਨਹਿਰੀ ਰੰਗ ਚ ਇਹਦਾ, ਕਿਹੜੀ ਵੈਰਾਈਟੀ ਦਾ ਇਹ?
ਹਾਂ ਹਾਂਜੀ ਹਾਂਜੀ। ਇਹ 99003 ਵੈਰਾਈਟੀ ਹੈ ਜੀ।
99। ਠੀਕ ਹੈ, ਜਿਹਨੂੰ 99 ਕਹਿੰਦੇ ਜਾਂ।
ਹਾਂ 99, ਹਾਂ 99, ਜਿਹਨੂੰ 99 ਕਹਿ ਦਿੰਦੇ ਆ ਜੀ।
ਤੇ ਵੈਰਾਈਟੀਆਂ ਦੇ ਹਿਸਾਬ ਨਾਲ ਵੀ ਬਈ ਗੁੜ ਸ਼ੱਕਰ ਦਾ ਰੰਗ ਬਣਦਾ?
ਹਾਂ ਪੂਰਾ ਜੀ, ਜਿਹੜਾ 85 ਆ ਉਹ ਥੋੜਾ ਜਿਹਾ ਕਾਲੇ ਪੰਚ ਜਾਂਦਾ ਜੀ, ਤੇ 99 96 ਇਹ ਹਾਂ ਉਹ ਇਹਦਾ ਪੂਰਾ ਸੁਨਹਿਰੀ ਬਣੂਗਾ, ਪੂਰਾ ਕਣ ਵੀ ਪੂਰਾ ਮੰਨ ਕੇ ਚੱਲੋ ਵੀ ਇਹ।
ਹੂੰ। ਹਾਂਜੀ। ਇਹ ਵੀ 99 ਦੇ ਦਿਖਾਇਓ ਚੱਕ ਕੇ ਇਹਨੂੰ। ਹਾਂ, ਜਿਹੜਾ ਬਈ ਗੁੜ ਬਾਜ਼ਾਰਾਂ ਦੇ ਵਿੱਚ ਦੇਖਦੇ ਆ, ਦੁਕਾਨਾਂ ਤੋਂ ਆਪਾਂ ਲਿਆਉਣੇ ਆ ਘਰੇ, ਉਹ ਸਾਰਾ ਹੀ ਲਾਲ ਜਿਹੇ ਰੰਗ ਦਾ ਹੁੰਦਾ, ਉਹ ਕਿਹੜੀ ਵੈਰਾਈਟੀ ਦਾ ਹੁੰਦਾ?
ਹਾਂਜੀ, ਉਹ ਤਾਂ ਜੀ ਹੁਣ ਮੰਨ ਕੇ ਚੱਲੋ ਵੈਰਾਈਟੀ ਤਾਂ ਕੁਝ ਕਹਿ ਨਹੀਂ ਸਕਦੇ, ਉਹ ਜਿਹੜਾ ਕੁਝ ਮਿਲਦਾ ਚੱਕ ਕੇ ਵਿੱਚ ਪਾ ਦਿੰਦੇ ਆ ਜੀ।
ਹਾਂਜੀ। ਕਲਰ ਵੀ ਐਡ ਹੁੰਦਾ ਉਹ 'ਚ?
ਕਲਰ ਐਡ, ਕਲਰ ਐਡ ਕਰਦੇ ਨਹੀਂ, ਅਸੀਂ ਨਹੀਂ ਕੁਝ ਪਾਉਂਦੇ ਜੀ, ਕਿਉਂ ਪਹਿਲੇ ਰੰਗ ਬਹੁਤ ਸੋਹਣਾ ਬਣਿਆ ਜੀ, ਲੋੜ ਹੀ ਨਹੀਂ ਪੈਂਦੀ।
ਕਲਰ ਹੁੰਦਾ ਹੀ ਹੁੰਦਾ। ਤੁਸੀਂ ਨਹੀਂ ਪਾਉਂਦੇ ਕੋਈ ਕਲਰ? ਠੀਕ ਆ ਬਈ। ਜੇ ਬਈ ਮੰਨ ਲਓ ਤੁਹਾਡਾ ਕੋਈ ਗੁੜ ਸ਼ੱਕਰ ਟੈਸਟ ਕਰਵਾਉਂਦਾ, ਲੈਬੋਰਟਰੀ ਟੈਸਟ ਕਰਵਾਉਂਦਾ, ਕੋਈ ਕੈਮੀਕਲ ਨਹੀਂ ਆਊਗਾ ਇਹਦੇ 'ਚ?
ਕਰਵਾਇਆ ਜੀ ਟੈਸਟ।
ਅੱਛਾ, ਤੁਸੀਂ
ਪਿਛਲੇ ਸਾਲ ਮੰਨ ਕੇ ਚਲੋ ਆਏ ਸਾਲ ਮਹਿਕਮੇ ਵਾਲੇ ਸਾਡੇ ਤੋਂ ਸੈਂਪਲ ਲੈ ਕੇ ਜਾਂਦੇ ਆ, ਤੇ ਪਿਛਲੇ ਸਾਲ ਸੈਂਪਲ ਪਾਸ ਹੋਇਆ ਸੀ ਤੇ ਐਤਕੀ ਫਿਰ ਸੈਂਪਲ ਭਰ ਕੇ ਲਗਾਏ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ। ਹੁਣ ਅੱਜ 2025 ਦੇ ਵਿੱਚ ਆਪਾਂ ਨੂੰ ਕਿੰਨੇ ਸਾਲ ਹੋ ਗਏ ਘਲਾੜਾ ਚਲਾਉਂਦਿਆਂ ਨੂੰ?
ਹਾਂ, ਸੈਂਪਲ ਆਪਾਂ ਤਕਰੀਬਨ 2020 ਚ ਲਾਇਆ ਸੀ ਜੀ।
ਪੰਜਵਾਂ ਸਾਲ ਆ ਹੁਣ।
ਹਾਂ, ਪੰਜਵਾਂ ਸਾਲ ਜੀ।
ਠੀਕ ਹੈ। ਤੇ ਬਾਈ ਕਿੰਨੇ ਕਿੱਲਿਆਂ ਦਾ ਗੰਨਾ ਪੀੜ ਦਿੰਦੇ ਹੋ ਘਲਾੜੇ ਤੇ ਤੁਸੀਂ?
ਘਲਾੜੇ ਤੇ ਆਪਦਾ ਖੁਦ ਦਾ ਜੀ 5 ਤੋਂ 7 ਕਿੱਲੇ ਅਸੀਂ ਇੱਥੇ ਪੀੜਾਂਗੇ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਜੇ ਕੋਈ ਕਢਾਉਣ ਵਾਲੇ ਆਉਂਦੇ ਆ ਸੱਜਣ ਮਿੱਤਰ, ਬਾਕੀ ਉਹਨਾਂ ਦਾ ਜੀ। ਹਾਂ, ਕਿਰਾਏ ਤੇ ਪੀੜ ਦਿੰਦੇ।
ਅੱਛਾ, ਉਹ ਤੁਸੀਂ ਕਿਰਾਏ ਤੇ ਵੀ ਕੱਢ ਦਿੰਦੇ ਹੋ। ਉਹਦੀ ਕੀ ਲੇਬਰ ਰੱਖੀ ਆ ਬਈ?
ਹਾਂ, ਕਿਰਾਏ ਤੇ ਪੀੜ। ਲੀਵਰ ਉਹਦੀ ਮੰਨ ਕੇ ਚੱਲੋ ਜੀ 20 ਕੁ ਰੁਪਏ ਕਿਲੋ ਲੇਬਰ ਜਿਹੜੀ।
2000 ਰੁਪਏ ਕੁਆਂਟਲ ਦੇ।
ਹਾਂ, 2000 ਰੁਪਏ ਕੁਆਂਟਲ ਦਾ, ਉਹ ਚ ਸਾਰੀ ਲੇਬਰ ਸਾਡੀ ਜੀ।
ਠੀਕ। ਗੁੜ ਦਾ ਜੇ ਗੁੜ 2 ਕੁਆਂਟਲ ਆਉਂਦਾ 2000 ਲੈਂਦੇ ਹੋ ਸਾਰਾ ਪੜਾਈ ਦਾ ਤੇ ਇੱਥੋਂ ਤੱਕ ਦਾ।
ਹਾਂ, ਗੁੜ ਦਾ। ਹਾਂਜੀ ਹਾਂਜੀ, ਗੁੜ ਕੁਆਂਟਲ। ਹਾਂ ਹਾਂ, ਸਾਰਾ ਜੀ, ਸਾਰਾ ਪ੍ਰੋਸੈਸ।
ਠੀਕ ਹੈ। ਤੇ ਬਾਈ ਗੁੜ ਤੇ ਸ਼ੱਕਰ ਆਪਾਂ ਦੱਸਿਓ ਕਿੰਨੇ ਤਰ੍ਹਾਂ ਦਾ ਤਿਆਰ ਕਰਦੇ ਆ, ਕਿਹੜੇ ਕਿਹੜੇ ਫਲੇਵਰ ਚ ਹੁੰਦਾ ਆਪਣੇ ਕੋਲ?
ਹਾਂ, ਆਪਣੇ ਕੋਲੇ ਮੰਨ ਕੇ ਚਲੋ ਸਿੰਪਲ ਗੁੜ ਆ ਗਿਆ ਜੀ ਚਾਹ ਵਾਲਾ, ਇਹ ਸਿੰਪਲ ਬਣਾ ਸਕਦੇ ਆ।
ਹਾਂਜੀ ਜੀ।
ਜਿਵੇਂ ਇੱਕ ਆ ਫਰਮੇ ਵਾਲਾ ਬਣਿਆ ਪਿਆ, ਇਹ ਔਲੇ ਵਾਲਾ ਬਣਿਆ ਪਿਆ ਜੀ।
ਜਿਹੜਾ ਅੱਜ ਕੱਲ੍ਹ ਚੱਲਦਾ ਟਿੱਕੀਆਂ ਵਾਲਾ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ, ਇਹਦੇ ਚ ਦੇਸੀ ਘਿਓ ਤੇ ਔਲਾ ਪਾਇਆ ਹੋਇਆ ਜੀ ਪੀਸ ਕੇ।
ਠੀਕ ਹੈ। ਇਹ ਕਿਹੜਾ ਬਾਈ? ਅੱਛਾ ਜੀ,
ਹਾਂ, ਸੁਕਾ ਕੇ ਆਪਦਾ ਔਲਾ ਪੀਸ ਕੇ ਵਿੱਚ ਪਾ ਦਈਦਾ।
ਠੀਕ ਹੈ ਜੀ।
ਇੱਕ ਮੂੰਗਫਲੀ ਸੌਂਫ ਵਾਲਾ ਤਿਆਰ ਕਰਦੇ ਆ ਜੀ, ਤੇ ਇੱਕ ਅੰਬਾ ਹਲਦੀ ਅਜਵਾਇਣ ਵਾਲਾ ਹੋ ਗਿਆ ਜੀ।
ਹਾਂਜੀ ਹਾਂਜੀ,
ਤੇ ਬਾਕੀ ਜੇ ਲੋੜ ਅਨੁਸਾਰ ਜੇ ਕੋਈ ਤਿਆਰ ਕਰਵਾਉਣਾ ਚਾਹੁੰਦਾ, ਉਹਦਾ ਸਮਾਨ ਲਿਆ ਲਿਆ ਕੇ ਇੱਥੇ ਬਣਵਾਉਣਾ ਚਾਹੀਦਾ, ਉਹ ਵੀ ਬਣਾ ਦਈਦਾ ਜੀ।
ਉਹ ਵੀ ਤੁਸੀਂ ਬਣਾ ਦਿੰਦੇ ਹੋ।
ਉਹ ਵੀ ਬਣਾ ਦਿੰਦੇ ਆ।
ਠੀਕ।
ਸਮਾਨ ਅਗਲੇ ਦਾ ਹੁੰਦਾ, ਆਪਾਂ ਆਪਦੀ ਲੇਬਰ ਤੇ ਆਪਦੇ ਗੁੜ ਤੇ ਪੈਸੇ ਲੈ ਲਈਦੇ ਆ।
ਜਿਵੇਂ ਵੀਡੀਓ ਦੇਖ ਰਹੇ ਆ ਬੰਦੇ ਹਨਾ, ਕੋਈ ਦੂਰੋਂ ਹੁੰਦਾ ਵੀ ਇੱਥੇ ਤੁਹਾਡੇ ਕੋਲੇ ਆ ਨਹੀਂ ਸਕਦੇ, 15-20 ਕਿਲੋ 50 ਕਿਲੋ ਗੁੜ ਮੰਗਵਾਉਣਾ, ਸ਼ੱਕਰ ਮੰਗਵਾਉਣੀ ਆ, ਤਾਂ ਆਪਾਂ ਬਈ ਭੇਜ ਦਿੰਨੇ ਆ ਕੋਰੀਅਰ ਜਾਂ ਬੱਸਾਂ ਤੇ?
ਹਾਂਜੀ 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 ਹਾਂਜੀ। ਹਾਂ, ਬੱਸਾਂ ਤੇ ਤਾਂ ਜੀ ਥੋੜਾ ਜਿਹਾ ਰਿਸਕ ਹੁੰਦਾ।
ਅੱਛਾ,
ਜੇ ਬੰਦਾ ਆਪ ਆ ਜੇ ਤਾਂ ਬਾਹਲੀ ਚੰਗੀ ਗੱਲ ਆ, ਨਾਲੇ ਤਾਂ ਸਾਡਾ ਪ੍ਰੋਜੈਕਟ ਵੇਖ ਲੈਂਦਾ, ਨਾਲੇ ਮੰਨ ਕੇ ਚੱਲੋ ਬਈ ਇੱਥੋਂ ਗੁੜ ਲੈ ਜੀ।
ਹਾਂਜੀ। ਤੇ ਕੋਰੀਅਰ ਕਰ ਦਿਓਗੇ?
ਤੇ ਜੇ ਹਾਂ ਨਹੀਂ, ਕੋਰੀਅਰ ਵੀ ਕਰ ਦਾਂਗੇ, ਕੋਈ ਚੱਕਰ, ਹਾਂ ਕਰ ਦਾਂਗੇ।
ਕਰ ਦਾਂਗੇ ਹਨਾ, ਕਿਉਂਕਿ ਸਾਰੇ ਨਹੀਂ ਆ ਸਕਦੇ ਬਈ ਹਨਾ, ਲੋਕ ਚਾਹੁੰਦੇ ਆ ਵੀ ਚੰਗੀ ਚੀਜ਼ ਖਾਈਏ, ਕਿਉਂਕਿ ਘਲਾੜੇ ਬਹੁਤ ਲੱਗੇ ਪਰ ਗੰਨਾ ਕਿਸੇ ਕੋਲੇ ਆਪਦਾ ਨਹੀਂ ਹੁੰਦਾ ਹਨਾ।
ਹਾਂਜੀ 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 ਹਾਂਜੀ। ਹਾਂ ਹਾਂ, ਨਹੀਂ ਬਸ ਇਹੀ ਚੀਜ਼ ਹੈ ਜੀ।
ਹੂੰ।
ਘਲਾੜੇ ਵਾਲੇ ਵੀ ਜੇ ਕਿਸੇ ਵੀਰ ਨੇ ਘਲਾੜਾ ਵੀ ਲਾਉਣਾ ਤਾਂ ਜੀ ਪਹਿਲਾਂ ਗੰਨੇ ਨਹੀਂ ਫੋਕਸ ਕਰੇ ਜੀ। ਜੇ ਰਾ ਮਟੀਰੀਅਲ ਆਪਦਾ ਹੋਊਗਾ ਤਾਂ ਥੋੜਾ ਸੌਖਾ ਹੋ ਜਾਂਦਾ।
ਅੱਛਾ।
ਨਹੀਂ ਆਪਾਂ ਜਦੋਂ ਕਿਸੇ ਤੇ ਨਿਰਭਰ ਰਵਾਂਗੇ ਤਾਂ ਉੱਥੇ ਮੰਨ ਕੇ ਚੱਲੋ ਜੇ ਯੂਪੀਓਂ ਗੰਨਾ ਮੰਗਾਇਆ, ਗੁੜ ਚੰਗਾ ਨਾ ਬਣਿਆ ਤਾਂ ਫਿਰ ਉਹ ਨਾ ਤਾਂ ਅਗਲੇ ਨੂੰ ਲਾਂਭਾ ਦੇਣ ਜੋਗੇ, ਫਿਰ ਔਖਾ ਹੋ ਜਾਂਦਾ ਉਹ ਚੀਜ਼, ਔਖਾ ਹੋ ਜਾਂਦਾ ਜੀ।
ਹੂੰ ਹੂੰ। ਔਖਾ ਹੋ ਜਾਂਦਾ ਹਨਾ। ਤੇ ਆਪਾਂ ਦਿਖਾਈਏ ਵੀ ਘਲਾੜਾ ਵੀ ਚੱਲਦਾ, ਦਿਖਾ ਦਿੰਦੇ ਉਧਰੋਂ ਹਨਾ, ਜਿਹੜਾ ਆਪਣਾ ਪੀੜਾ ਜਾਂਦਾ ਜਿੱਥੇ ਬਈ ਜੂਸ ਆਉਂਦਾ ਹਨਾ, ਪਾਈਪਾਂ ਰਾਹੀਂ ਆਉਂਦਾ ਇੱਧਰ ਜੂਸ।
ਹਾਂਜੀ ਹਾਂਜੀ ਹਾਂ ਹਾਂ
ਬਈ ਕ੍ਰੈਸ਼ਰ ਲਾਇਆ ਹੋਇਆ ਫਿਰ ਇਹ ਆਪਣਾ ਕਿਹੜਾ ਲੱਗਿਆ ਹੋਇਆ ਹੈ?
ਹਾਂ, ਕ੍ਰਸ਼ਰ ਹੈ ਜੀ, ਕ੍ਰਸ਼ਰ ਕਿਹਾ ਇਹ।
ਮੋਟਰ ਵਾਲਾ ਹੀ ਹੈ ਜੀ?
ਹਾਂ, ਇਹ ਮੋਟਰ ਵਾਲਾ ਕ੍ਰਸ਼ਰ ਆ ਐਸਪੀ ਕਨੈਕਸ਼ਨ ਤੇ ਜੀ, ਤੇ ਮੁਜ਼ੱਫਰਨਗਰ ਵਾਲਾ ਜਿਹੜਾ ਨਾਰਮਲ ਜ਼ਿਆਦਾ ਜ਼ਿਆਦਾ ਹੀ ਇਹੀ ਚੱਲਦਾ।
ਹਾਂਜੀ, ਠੀਕ ਹੈ। ਇੱਕ ਹੋਰ ਬਈ ਗੱਲ ਸੁਣਦੇ ਆ ਆਪਾਂ, ਜਿਹੜੇ ਆਪਣੇ ਪੁਰਾਣੇ ਬਜ਼ੁਰਗ ਦੱਸਦੇ ਆ ਜਾਂ ਹੋਰ ਬੰਦੇ ਕਹਿੰਦੇ ਵੀ ਜਦੋਂ ਗੰਨਾ ਵੱਢ ਲਿਆ ਤੇ ਇਹਦਾ ਟਾਈਮ ਹੁੰਦਾ ਵੀ ਇੰਨੇ ਟਾਈਮ ਦੇ ਵਿੱਚ ਇਹਨੂੰ ਪੀੜਿਆ ਜਾਵੇ, ਰਸ ਜਿਹੜਾ ਨਿਕਲ ਕੇ ਤੇ ਗੁੜ ਬਣ ਜੇ।
ਹਾਂਜੀ ਹਾਂਜੀ ਹਾਂਜੀ। ਹਾਂ, ਤਕਰੀਬਨ।
ਇਹਦਾ ਹੁੰਦਾ ਕੋਈ?
ਹਾਂ, ਨਹੀਂ ਇਹਦਾ ਪ੍ਰੋਸੈਸ ਇਹ ਹੁੰਦਾ ਜੀ ਵੀ ਬਾਹਲਾ ਲੰਮਾ ਸਮਾਂ ਨਾ ਰਵੇ, ਬਈ ਮੁਸ਼ਕ ਨਾ ਮਾਰਨ ਲੱਗੇ ਗੰਨੇ ਚੋਂ, ਵੀ ਕੋਈ 2-4 ਦਿਨ ਤਾਂ ਕੋਈ ਬਾਹਲਾ ਨਹੀਂ।
ਹੂੰ।
ਵੀ ਜੇ ਹੁਣ 20-20 ਦਿਨ, 25-25 ਦਿਨ ਉਹਨੂੰ ਧੁੱਪ ਲੱਗ ਗਈ, ਸੇਕ ਲੱਗ ਗਿਆ, ਠੀਕ ਆ, ਵੀ ਇਹਦੀ ਜਿਹੜੀ ਕੰਨੀ ਹੁੰਦੀ ਆ, ਆਹ ਚੀਜ਼ ਹੁੰਦੀ ਆ ਇੱਥੋਂ।
ਹਾਂਜੀ। ਹੂੰ। ਹਾਂਜੀ।
ਇੱਥੋਂ ਸਮੈਲ ਆਉਣ ਲੱਗ ਪੈਂਦੀ ਆ।
ਠੀਕ ਹੈ।
ਠੀਕ ਹੈ, ਜੇ ਇੱਥੋਂ ਸਮੈਲ ਆਉਣ ਲੱਗ ਪਈ ਤਾਂ ਫਿਰ ਉਹਦਾ ਗੁੜ ਕੀ ਸਹੀ ਦਾ।
ਇਹ ਜਿਹੜਾ ਗੰਨਾ ਹੁਣ ਆ ਰਿਹਾ, ਤਾਜ਼ਾ ਹੀ ਸਾਡਾ ਤੁਹਾਡੇ ਖੇਤੋਂ ਆ ਰਿਹਾ?
ਇਹ ਹਾਂ ਤਾਜ਼ਾ ਮੰਨ ਕੇ ਚਲੋ, ਜਿਵੇਂ ਅੱਜ ਛਿੱਲਿਆ ਤੇ ਸਵੇਰੇ ਅਗਲੇ ਅਗਲੇ ਦਿਨ ਹੀ ਇੱਥੇ ਲਿਆ ਕੇ ਪੀੜ ਦਈਦਾ ਜੀ।
ਠੀਕ ਹੈ ਜੀ। ਜਿਹੜਾ ਆਹ ਹੁਣ ਆਇਆ, ਇਹ ਖੇਤੋਂ ਹੀ ਆਇਆ ਹਨਾ?
ਹਾਂਜੀ, ਇਹ ਖੇਤੋਂ ਹੀ ਆਇਆ ਜੀ ਸਿੱਧਾ।
ਇਹ ਬਾਈ ਹੋਰਾਂ ਦਾ ਬਾਈ ਸਾਰਾ ਆਪਦਾ ਗੰਨਾ ਹਨਾ। ਕਿੰਨੇ ਕਿੱਲੇ ਆ ਬਈ ਐਤਕੀ ਗੰਨਾ ਆਪਣੇ ਕੋਲ?
ਆਪਣੇ ਕੋਲ ਤਕਰੀਬਨ 35 ਏਕੜ ਹੈਗਾ ਜੀ ਗੰਨਾ।
ਗੰਨਾ ਦੇਖ ਲਓ ਬਾਈ, ਸਾਰਾ ਗੰਨਾ ਸਾਫ਼ ਕਰਕੇ ਵਧੀਆ ਆਕ ਲਾ ਕੇ ਹਨਾ, ਫੇਰ ਇੱਥੇ ਪੀੜਾ ਜਾਂਦਾ।
ਹਾਂ
ਜਿਹੜੀ ਕੋਈ ਮੈਲ ਰਹਿ ਜਾਂਦੀ ਆ, ਉਹ ਭਿੰਡੀ ਦੇ ਰਸ ਨਾਲ ਤੁਸੀਂ ਲਾ।
ਹਾਂ, ਉਹ ਭਿੰਡੀ ਦੇ ਰਸ ਨਾਲ ਸਾਰੀ ਨਿਕਲ ਜਾਂਦੀ ਹੈ।
ਇਹ ਤਾਜ਼ਾ ਗੰਨਾ, ਇਹਨੂੰ ਅੱਜ ਹੀ ਪੀੜੋਗੇ ਫਿਰ ਬਾਈ?
ਹਾਂ, ਇਹਨੂੰ ਅੱਜ ਹੀ ਪੀੜ ਦਾਂਗੇ ਜੀ।
ਤੇ ਇਹ ਆ ਗਿਆ ਬਾਈ ਹੋਰਾਂ ਦਾ ਜਿਹੜਾ ਆਊਟਲੈਟ ਆ, ਜਿੱਥੇ ਸਾਰਾ ਸਮਾਨ ਹੁੰਦਾ ਹਨਾ, ਰਵਾਇਤੀ ਗੁੜ ਘਲਾੜਾ। ਤੇ ਬਾਈ ਜਗ੍ਹਾ ਦੱਸਿਓ, ਲੋਕੇਸ਼ਨ ਕੀ ਆ ਆਪਣੀ?
ਹਾਂਜੀ, ਲੋਕੇਸ਼ਨ ਜੀ ਜਦੋਂ ਮੁਕਤਸਰ ਤੋਂ ਜਿਹੜਾ ਸਾਦਕ ਫਿਰੋਜ਼ਪੁਰ ਰੋਡ ਆ ਜੀ, ਉਹ ਤੇ ਪਹਿਲਾ ਪਿੰਡ ਆਉਂਦਾ ਜੀ ਬੂੜਾ ਗੁੱਜਰ।
ਹਾਂਜੀ ਜੀ।
ਬੂੜਾ ਗੁੱਜਰ ਪਿੰਡ ਐਂਟਰ ਕਰਨ ਸਾਰ ਹੀ ਤੇ ਆਹ ਆਪਣਾ ਮੇਨ ਰੋਡ ਆ ਜਿਹੜਾ ਹਜੇ ਤਿਆਰ ਮੰਨ ਕੇ ਚੱਲੋ ਪੱਟਾ ਪਟਾਈ ਜੀ ਕੀਤੀ ਪਈ ਆ, ਇਹਦੇ ਉੱਤੇ ਫਰੰਟ ਦੇ ਉੱਤੇ ਹੀ ਜੀ ਆਪਣਾ ਬੋਰਡ ਆ ਤੇ ਆ ਆਪਣੀ ਇੱਥੇ ਆਊਟਲੈਟ ਆ ਗਿਆ ਜੀ।
ਹਾਂਜੀ ਹਾਂਜੀ। ਠੀਕ। ਵੱਡਾ ਬਾਈ ਫਲੈਕਸ ਲੱਗਿਆ, ਰਵਾਇਤੀ ਗੁੜ ਘਲਾੜਾ ਬੂੜਾ ਗੁੱਜਰ, ਜਿਹੜੇ ਪਿੰਡ ਜੇਲ੍ਹ ਆ ਹਨਾ, ਜੇਲ੍ਹ ਕਰਕੇ ਵੀ ਇਹ ਪਿੰਡ ਮਸ਼ਹੂਰ ਆ।
ਹਾਂ ਹਾਂ, ਜੇਲ੍ਹ ਕਰਕੇ ਵੀ ਮਸ਼ਹੂਰ ਆ ਜੀ।
ਤੇ ਬਾਈ ਦਾ ਆਪਾਂ ਤੁਹਾਨੂੰ ਕਾਊਂਟਰ ਵੀ ਦਿਖਾਉਣੇ ਆ ਹਨਾ, ਜਿੱਥੇ ਇਹਨਾਂ ਦਾ ਸਾਰਾ ਗੁੜ ਸ਼ੱਕਰ ਫਲੇਵਰ ਗੁੜ ਹੁੰਦਾ। ਵਧੀਆ ਬਾਈ ਨੇ ਆਪਦੀ ਲੋਕੇਸ਼ਨ ਬਣਾਈ ਆ ਬਾਈ। ਇਹੋ ਜਿਹੇ ਕੰਮ ਜਿਹੜੇ ਕਿਸਾਨ ਭਰਾ ਕਰਦੇ ਆ, ਉਹਨਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਜਿੱਥੇ ਵੀ ਮੰਨ ਲਓ ਤੁਹਾਡੇ ਏਰੀਏ ਦੇ ਵਿੱਚ ਵੀ ਆ, ਜਿਵੇਂ ਇਹ ਬਾਈ ਆਪਣੇ ਮੁਕਤਸਰ, ਫਰੀਦਕੋਟ, ਫਿਰੋਜ਼ਪੁਰ ਵਾਲੇ ਆ, ਜਿਹੜੇ ਭਰਾ ਲੰਘਦੇ ਟੱਪਦੇ ਆ, ਬਾਈ ਕੋਲੇ ਜ਼ਰੂਰ ਹੋ ਕੇ ਜਾਓ, ਕਿਉਂਕਿ ਇਹਨਾਂ ਦਾ ਗੰਨਾ ਵੀ ਆਪਦਾ ਤੇ ਪ੍ਰੋਸੈਸਿੰਗ ਵੀ ਸਾਰੀ ਆਪਦੀ ਕਰਦੇ ਆ ਹਨਾ।
ਹਾਂਜੀ
ਤੇ ਬਾਈ ਕੋਲੇ FSSAI ਦੀ ਰਜਿਸਟ੍ਰੇਸ਼ਨ ਆ।
ਹਾਂਜੀ,
ਮੇਲਿਆਂ ਮੂਲਿਆਂ ਤੇ ਵੀ ਬਾਈ ਸਟਾਲ ਲਾਉਣੇ ਹੋ ਤੁਸੀਂ?
ਹਾਂ, ਮੇਲਿਆਂ ਤੇ ਜੀ ਮੰਨ ਕੇ ਚਲੋ ਹੁਣ ਜਿਵੇਂ ਮਾਰਚ ਮੇਲਾ ਫਰੀਦਕੋਟ ਦਾ ਜੀ, ਉਹ ਲਾਵਾਂ, ਉੱਥੇ ਸਟਾਲ ਲਾਵਾਂਗੇ ਜੀ।
ਹਾਂਜੀ।
ਤੇ ਬਾਹਲੀ ਦੂਰ ਨਾ ਤਾਂ ਜੀ ਇੰਨਾ ਗੁੜ ਆਪਾਂ ਬਣਾ ਸਕਦੇ ਹਾਂ ਜੀ, ਠੀਕ ਆ, ਕਿਉਂ ਆਪਦੇ ਗੰਨੇ ਦੇ ਤਿਆਰ ਕਰਨਾ ਜੀ, ਓਨਾ ਕੁ ਤਿਆਰ ਕਰੀਦਾ ਵੀ ਜਿੰਨਾ ਕਿ ਇੱਥੇ ਸੇਲ ਆਊਟ ਹੋ ਜਾਂਦਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਤੇ ਬਸ ਬਾਹਲੀਆਂ ਸਟਾਲਾਂ ਨਹੀਂ ਲਾਉਂਦੇ ਜੀ, ਵੀ ਜਿੰਨਾ ਕੁ ਆਪਦੇ ਤੋਂ ਟਾਈਮ ਨਿਕਲੇ ਆਪ ਉੱਥੇ ਪਹੁੰਚ ਕਰ ਦਈਦੀ ਜੀ।
ਠੀਕ ਹੈ ਬਾਈ। ਆ ਬਾਈ ਦੱਸਿਓ ਹਨਾ, ਕਿਹੜਾ ਕਿਹੜਾ ਇੱਥੇ ਗੁੜ ਤੁਸੀਂ ਸ਼ੋਅ ਕੀਤਾ ਜਿਹੜਾ?
ਹਾਂਜੀ, ਆਹ ਸਿੰਪਲ ਆ ਗਿਆ ਜੀ, ਇਹਦੇ ਚ ਮੂੰਗਫਲੀ, ਸੌਂਫ ਤੇ ਤਿਲ ਤੇ ਦੇਸੀ ਘਿਓ ਪਾਇਆ ਹੋਇਆ ਜੀ।
ਹਾਂਜੀ ਜੀ। ਠੀਕ ਹੈ ਬਾਈ।
ਆਹ ਆ ਗਿਆ, ਇਹਦੇ ਚ ਅੰਬ, ਹਲਦੀ, ਅਜਵਾਇਣ, ਕਾਲੀ ਮਿਰਚ ਤੇ ਦੇਸੀ ਘਿਓ ਪਾਇਆ ਹੋਇਆ ਜੀ।
ਹਾਂਜੀ ਹਾਂਜੀ।
ਠੀਕ ਆ। ਆਹ ਸਾਦੀ ਜਿਹੜੀ ਸ਼ੱਕਰ ਬਣੀ ਜਾਂਦੀ ਤੁਸੀਂ ਵੇਖਿਓ, ਉਹਦੀ ਪੈਕਿੰਗ ਆ ਗਈ ਜੀ।
ਠੀਕ ਹੈ ਬਾਈ।
ਆਹ ਇਹਦੇ ਚ ਔਲੇ ਵਾਲਾ ਜਿਹੜਾ ਤੁਹਾਨੂੰ ਉੱਥੇ ਵਿਖਾਇਆ ਸੀ ਜੀ, ਇਹ ਉਹਦੀ ਪੈਕਿੰਗ ਆ ਗਈ ਜੀ।
ਹਾਂਜੀ
ਆਹ ਜਿਹੜਾ ਸਿੰਪਲ ਆਪਣਾ ਸਿੰਪਲ ਗੁੜ ਆ ਗਿਆ ਜੀ, ਇਹ ਉਹਦੀ ਪੈਕਿੰਗ ਕਰਕੇ ਰੱਖੀ ਹੋਈ ਹੈ ਜੀ।
ਹਾਂਜੀ।
ਠੀਕ ਆ।
ਠੀਕ ਹੈ ਬਾਈ।
ਆਹ ਹੁਣ ਰਿਵਾਜ ਦੂਰੀ ਵਾਰੀ ਚੱਲ ਪਿਆ ਭੇਲੀਆਂ ਵਾਲਾ, ਵਿਆਹ ਵੇਲੇ
ਇਹ ਚੰਗੀ ਤਰ੍ਹਾਂ ਖੋਲ ਕੇ ਦਿਖਾ ਦਿਓ ਥੋੜੀ ਜਿਹੀ।
5.25 ਕਿਲੋ ਦੀ ਭੇਲੀ ਵਿਆਹ ਵੇਲੇ ਤਿਆਰ ਕਰਾਉਂਦੇ ਆ। ਠੀਕ ਆ।
ਹਾਂਜੀ।
ਇਹ ਫਿਰ ਸਾਨੂੰ ਐਡਵਾਂਸ ਇੱਕ ਅੱਧੀ ਤਿਆਰ ਕਰਕੇ ਰੱਖਣੀ ਪੈਂਦੀ ਹੈ ਵੀ ਮੌਕੇ ਤੇ ਕਈ ਵਾਰੀ ਘਲਾੜਾ ਨਾ ਚੱਲਦਾ ਹੋਵੇ ਤਾਂ ਗਾਹਕ ਨਾ ਮੁੜ ਜੇ।
ਅੱਛਾ।
ਇਹ ਫਿਰ 5.25 ਕਿਲੋ ਦੀ ਭੇਲੀ ਇੱਕ ਤਿਆਰ ਕੀਤੀ ਵੀ ਹੈ ਜੀ।
ਠੀਕ ਹੈ। ਹਾਂਜੀ ਹਾਂਜੀ।
ਹਾਂ, ਬਾਕੀ ਆਪਣੇ ਕੋਲ ਹਾਂ ਦਾਲਾਂ ਬਿਨਾਂ ਪੋਲਿਸ਼ ਵਾਲੀਆਂ ਜੀ, ਵੀ ਬਾਹਲਾ ਕੋਈ ਮਾਰਜਨ ਨਹੀਂ ਰੱਖਿਆ ਇਹਦੇ ਵਿੱਚ, ਗ੍ਰੇਡ ਏ ਹੋਊਗਾ, ਬਈ ਕੋਈ ਲਾਂਭੇ ਵਾਲਾ ਕੰਮ ਹੈ ਨਹੀਂ ਜੀ।
ਬਾਕੀ ਦਾਲਾਂ ਹੈਗੀਆਂ ਹਨਾ ਸਾਰੀਆਂ? ਠੀਕ ਹੈ ਬਾਈ। ਹਾਂਜੀ। ਠੀਕ ਹੈ ਬਾਈ।
ਆਹ ਬੇਸਨ ਆ ਗਿਆ ਜੀ। ਹਾਂ, ਆਪਦਾ ਛੋਟੀ ਚੱਕੀ ਲਾਈ ਵੀ ਹੈ ਬੇਸਨ ਤਿਆਰ ਕਰਕੇ, ਤੇ ਉਹ ਡਰਾਈ ਫਰੂਟ ਵਾਲਾ ਗੁੜ ਆ ਗਿਆ ਜੀ।
ਬੇਸਨ ਹੋ ਗਿਆ ਹਨਾ।
ਹਾਂ, ਡਰਾਈ ਫਰੂਟ ਵਾਲੇ 'ਚ ਵੀ
ਠੀਕ ਹੈ ਬਾਈ। ਤੇ ਬਾਈ ਵਧੀਆ ਸੇਲ ਹੋ ਰਹੀ ਹੈ, ਹੰਗਾਰਾ ਵਧੀਆ ਮਿਲਦਾ?
ਹਾਂ ਘਰ ਆਏ ਬਈ ਮੰਨ ਕੇ ਚਲੋ ਜਿਹੜੇ ਪੁਰਾਣੇ ਕਸਟਮਰ ਲੱਗੇ ਵੇ ਆ, ਉਹ ਉਹੀ ਆਈ ਜਾਂਦੇ ਆ। ਸਾਡੀ ਹੁਣ ਰੋਡ ਜੇ ਕਰਕੇ ਤੇ ਬਸ ਠੀਕ ਹੈ ਜੀ, ਕੁੱਲ ਮਿਲਾ ਕੇ ਸਹੀ ਚੱਲੀ ਜਾਂਦਾ ਕੰਮ।
ਹਾਂਜੀ। ਠੀਕ ਹੈ। ਜ਼ਿਆਦਾ ਆਪਣਾ ਮੇਨ ਕੰਮ ਗੰਨੇ ਦਾ ਹੀ ਹੈ, ਹਨਾ?
ਹਾਂ, ਮੇਨ ਕੰਮ ਗੰਨੇ ਦਾ ਜੀ, ਮੇਨ ਕੰਮ।
ਗੰਨੇ ਦਾ ਹੀ ਹੈ। ਜਿਵੇਂ ਹੁਣ ਕਿਸੇ ਨੇ ਗੰਨਾ ਲਾਉਣਾ ਬਈ, ਕਿਉਂਕਿ ਘਲਾੜੇ ਸਾਰੇ ਏਰੀਆ 'ਚ ਹੀ ਹੋ ਗਏ, ਹਨਾ, ਤੇ ਅਗਲਾ ਗੁੜ ਕਢਾ ਲੈਂਦਾ ਆਪਦਾ, ਗੰਨੇ ਦਾ ਵੀ ਬੀਜ ਆਪਾਂ ਦੇ ਦਿੰਦੇ ਆ ਬਾਈ।
ਹਾਂਜੀ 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 ਹਾਂ ਹਾਂ, ਗੰਨੇ ਦਾ ਬੀਜ ਆਪਣੇ ਕੋਲ ਸਾਰੀਆਂ ਵੈਰਾਈਟੀਆਂ।
ਕਿਹੜੀਆਂ ਕਿਹੜੀਆਂ ਵੈਰਾਈਟੀਆਂ ਬਾਈ?
ਆਪਣੇ ਕੋਲ 96, 99003, 85 ਤੇ 119, ਸਾਰੀਆਂ ਵੈਰਾਈਟੀਆਂ ਲਗਭਗ ਜਿਹੜੀਆਂ ਆਪਣੇ ਨਾਰਮਲੀ ਲੱਗਦੀਆਂ, ਸਾਰੀਆਂ ਵੈਰਾਈਟੀਆਂ ਦਾ ਬੀਜ ਆਪਾਂ ਦੇ ਦਿੰਨੇ ਆ।
ਹੂੰ। ਹਾਂਜੀ।
ਆਪਾਂ ਤਾਂ ਮੰਨ ਕੇ ਚਲੋ ਅਸੀਂ ਤਾਂ ਇਹ ਚੀਜ਼ ਤੇ ਜ਼ਿਆਦਾ ਫੋਕਸ ਕਰਦੇ ਹਾਂ ਘਲਾੜੇ ਵਾਲੇ ਪਾਸਿਓਂ ਵੀ ਤੁਸੀਂ ਕਨਾਲ ਕਨਾਲ ਲਾ ਲਓ, ਠੀਕ ਆ, ਨੇੜੇ ਨੇੜੇ ਵਾਲੇ ਘਲਾੜ ਤੋਂ ਕਢਾ ਲਓ, ਠੀਕ ਆ, ਚੰਗਾ ਗੁੜ।
ਠੀਕ ਹੈ। ਹਾਂਜੀ। ਹਾਂਜੀ।
ਨਾਲੇ ਤਾਂ ਤੁਹਾਨੂੰ ਪਤਾ ਵੀ ਗੰਨਾ ਮੰਨ ਕੇ ਚਲੋ ਆਪਦਾ ਗੰਨਾ ਤਿਆਰ ਕਰਾਉਂਗੇ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਰੇਟ ਪੈਂਦਾ, ਠੀਕ ਆ।
ਹਾਂਜੀ। ਹੂੰ।
ਵੀ ਜੋ ਚੰਗੀ ਚੀਜ਼ ਤਿਆਰ ਕਰਾਉਂਗੇ ਤਾਂ ਆਪ ਨੂੰ ਫਿਰ ਉਹ ਚੀਜ਼ ਦਾ ਮਹਿਸੂਸ ਹੁੰਦਾ। ਨਹੀਂ ਨਾਰਮਲੀ ਕੀ ਹੁੰਦਾ ਨਾ ਵੀ ਸਾਡੇ ਕੋਲ ਜੇ ਕੋਈ ਗਾਹਕ ਆਉਂਦਾ, ਕਹਿੰਦਾ ਯਾਰ ਤੁਹਾਡਾ ਗੁੜ ਮਹਿੰਗਾ, ਫਿਰ ਉਹਨੂੰ ਅਸੀਂ ਐਂ ਆਖੀਦਾ ਵੀ ਬੀਜ ਲੈ ਜਾ, ਸਸਤਾ ਲੈ ਜਾ, ਬੀਜ ਕੇ ਵੇਖ, ਜਦੋਂ ਬੀਜੇਗਾ ਹਿਸਾਬ ਕਿਤਾਬ ਲਾਏਗਾ ਫਿਰ ਆਖੇਗਾ ਯਾਰ ਇਹ ਤਾਂ ਮੁੱਲ ਲੈ ਲੈਂਦੇ ਪੜਤਾ ਪੈ ਜਾਂਦਾ।
ਹਾਂ। ਹਾਂ। ਹਾਂਜੀ ਹਾਂਜੀ।
ਹਾਂ, ਕਿਉਂਕਿ ਮਿਹਨਤ ਵਾਲਾ ਕੰਮ ਆ ਬਾਈ। ਹਾਂ, ਮਿਹਨਤ ਵਾਲਾ ਕੰਮ।
ਮਿਹਨਤ ਵਾਲਾ ਕੰਮ, ਕਿਉਂਕਿ ਜੂਸ ਵਾਲਾ ਗੰਨਾ ਵੀ ਬਹੁਤ ਰੇਟ 'ਚ ਵਿਕ ਜਾਂਦਾ, ਹਨਾ?
ਹਾਂ, ਜੂਸ ਵਾਲਾ ਵੀ ਬਹੁਤ ਰੇਟ 'ਚ ਵਿਕ ਜਾਂਦਾ ਜੀ, ਤੇ ਬਾਕੀ ਉਹ ਵੀ ਸਾਲ ਦੀ ਫਸਲ ਆ ਬਾਈ। ਹਾਂ ਹਾਂ, ਮਿਹਨਤ ਬਹੁਤ ਆ ਜੀ, ਮਿਹਨਤ ਜੇ ਆਪਾਂ ਆਖ ਦਈਏ ਬਈ।
ਹੂੰ, ਮਿਹਨਤ ਬਹੁਤ ਹੋ ਜਾਂਦੀ। ਠੀਕ। ਬਈ ਜੇ ਆਮਦਨ ਦੀ ਗੱਲ ਕਰੀਏ, ਤੁਹਾਨੂੰ ਜੂਸ 'ਚ ਵੇਚ ਕੇ ਗੰਨਾ ਆਮਦਨ ਵੱਧ ਹੁੰਦੀ ਹੈ ਜਾਂ ਗੁੜ 'ਚ?
ਨਹੀਂ, ਜੇ ਤਾਂ ਦੇਖੀ ਆਮਦਨ ਜੀ, ਜੇ ਅਸੀਂ ਹੁਣ ਗੁੜ ਵੇਚਦੇ ਆ, ਤਕਰੀਬਨ ਜੇ 90 ਰੁਪਏ ਗੁੜ ਵੇਚਦੇ ਆ ਜੀ, 20 ਰੁਪਏ ਤੇ ਲੇਬਰ ਕੋਸਟ ਪੈ ਗਈ ਜੀ, ਮਤਲਬ ਮੰਨ ਕੇ ਚਲੋ ਜੋ ਅਸੀਂ ਲੈਂਦੇ ਆ, ਠੀਕ ਹੈ, 20 ਰੁਪਏ ਕਿਲੋ ਦੇ, ਠੀਕ ਹੈ, ਮਗਰ ਰਹਿ ਗਿਆ 700 ਰੁਪਈਆ ਜੀ, ਠੀਕ ਹੈ।
ਹਾਂਜੀ। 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 ਹੂੰ।
ਇੱਕ ਕੁਆਂਟਲ ਚੋਂ ਮੰਨ ਕੇ ਚਲੋ 10 ਕਿਲੋ ਗੁੜ ਨਿਕਲਿਆ ਜੀ, ਠੀਕ ਹੈ, 700 ਰਹਿ ਗਿਆ, ਤੇ ਉਹਦੇ 'ਚ ਵੀ ਮੰਨ ਕੇ ਚਲੋ ਛਲਾਈ ਪੈ ਗਈ ਜੀ, 100 ਰੁਪਈਆ ਲਾ ਲਓ ਤੁਸੀਂ, ਠੀਕ ਹੈ, ਮਗਰ 600 ਰਹਿ ਗਿਆ ਜੀ।
ਹਾਂਜੀ। ਹੂੰ। ਹੂੰ। ਹਾਂਜੀ।
ਤੇ ਜੂਸ ਵਾਲਾ ਅਸੀਂ ਗੰਨਾ ਜੇ ਵੇਚਣਾ ਤਾਂ ਅਸੀਂ ਸਟਾਰਟ ਹੀ 700-800 ਤੋਂ ਕਰਦੇ ਹਾਂ ਜੀ।
700-800 ਤੋਂ ਕਰਦੇ ਹਨਾ?
ਹਾਂਜੀ, ਉਹਦੇ 'ਚ ਐਂ ਬਈ ਅਗਲੇ ਨੇ ਗੰਨਾ ਲਾਇਆ ਜਾ ਕੇ ਉੱਥੇ ਪੇਮੈਂਟ, ਕੋਈ ਟੈਨਸ਼ਨ ਨਹੀਂ।
ਉਹਦੇ 'ਚ ਕੋਈ ਟੈਨਸ਼ਨ ਨਹੀਂ ਗੀ, ਹਨਾ?
ਇੱਥੇ ਹੁਣ ਕਿੱਥੇ ਚੀਜ਼ ਕਿਲੋ ਕਿਲੋ ਕਰਕੇ ਵੇਚਣੀ।
ਹੂੰ। ਹਾਂ।
ਹਾਂ, ਮਤਲਬ ਰਹਿੰਦੇ ਬਰੋਬਰ ਜਿਹੀ ਆ, ਤੇ ਵੀ ਨਾ ਆਪਾਂ ਐਂ ਕਹਿ ਸਕਦੇ ਵੀ ਜੂਸ 'ਚ ਜ਼ਿਆਦਾ ਮੁਨਾਫਾ।
ਇਹਦੇ 'ਚ ਐਂ ਵੀ ਥੋੜਾ ਜਿਹਾ ਉਪਰਾਲਾ ਤੁਹਾਡੇ ਵੱਲੋਂ ਵੀ ਲੋਕ ਚੰਗੀ ਚੀਜ਼ ਖਾਣ, ਹਨਾ?
ਹਾਂ ਹਾਂ, ਬਸ ਮੇਨ।
ਗੁੜ ਸ਼ੱਕਰ ਜੇ ਕਮਾਈ ਕਰਨੀ ਤਾਂ ਜੂਸ 'ਚ ਵੀ ਤੁਹਾਨੂੰ ਵਧੀਆ ਹੋ ਰਿਹਾ।
ਹਾਂ, ਨਹੀਂ ਵਧੀਆ ਜੀ, ਜੂਸ ਵਾਲਾ ਕੰਮ ਸਾਡਾ ਪੁਰਾਣਾ, ਹੁਣ ਤਕਰੀਬਨ ਮੰਨ ਕੇ ਚੱਲੋ ਇੰਨੇ ਕੁ ਲਿੰਕ ਬਣੇ ਹੋਏ ਆ ਜੀ ਵੀ ਭਾਵੇਂ 50 ਕਿੱਲੇ ਹੁਣ ਅਸੀਂ 50 ਕਿੱਲੇ ਵੀ ਸੇਲ ਆਊਟ ਕਰ ਦਿੰਦੇ ਹਾਂ, ਆਪਦਾ ਵੀ ਵੇਚ ਦਿੰਦੇ ਹਾਂ, ਜੇ ਕਿਸੇ ਕੋਲ ਵੀ ਹੋਵੇ ਗੰਨਾ ਤਾਂ ਉਹ ਤੋਂ ਲੈ ਕੇ ਕਈ ਵਾਰੀ ਸਾਨੂੰ ਵੇਚਣਾ ਪੈਂਦਾ, ਉੱਥੇ ਸਾਡੀ ਮਜਬੂਰੀ ਬਣ ਜਾਂਦੀ ਵੀ ਸਾਡੇ ਲਿੰਕ ਬਣੇ ਵੇ, ਅਗਲਾ ਕਹਿੰਦਾ ਯਾਰ ਗੰਨਾ ਦਵਾ ਸਾਨੂੰ, ਵੀ ਜਿੱਥੇ ਆਸੇ-ਪਾਸੇ ਜੇ ਕਿਸੇ ਨੂੰ ਲਵਾ ਗਏ ਤਾਂ ਉਹਦਾ ਵੀ ਸਾਨੂੰ ਵੇਚਣਾ ਪੈਂਦਾ।
ਹੂੰ। ਹੂੰ। ਉਹ ਵੀ ਵਿਕਾ। ਹਾਂ। ਠੀਕ ਹੈ।
ਹਾਂ, ਉਹ ਚੀਜ਼ ਤਾਂ ਸਾਡੀ ਮੰਨ ਕੇ ਚੱਲੋ ਸ਼ੁਰੂ ਤੋਂ ਸਾਡੇ ਕੋਲੇ ਉਹ ਚੀਜ਼ ਹੈਗੀ ਹੈ ਮਾਰਕੀਟਿੰਗ ਦਾ।
ਬਈ ਜੇ ਕਿਸੇ ਨੇ ਆਰਡਰ ਕਰਨਾ, ਮੰਨ ਲਓ ਗੁੜ ਸ਼ੱਕਰ ਮੰਗਵਾਉਣਾ ਤੁਹਾਡੇ ਤੋਂ, ਗੰਨੇ ਦਾ ਬੀਜ ਲੈਣਾ, ਤਾਂ ਕਿਹੜੇ ਨੰਬਰਾਂ 'ਤੇ ਸੰਪਰਕ ਕਰਨਾ, ਉਹਦਾ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ, 700 ਪੂਰਾ ਜੀ, 92 45 821 ਜੀ।
ਹੂੰ।
ਇੱਕ ਨੰਬਰ ਹੈਗਾ 85285 53253।
ਠੀਕ ਹੈ।
ਇਹ ਹਾਂ, ਇਹ ਦੋ ਨੰਬਰਾਂ ਤੇ ਕੰਟੈਕਟ ਕਰ ਸਕਦਾ ਜੀ।
ਠੀਕ ਹੈ ਬਾਈ। ਤਾਂ ਦੋਸਤੋ, ਇਸ ਨੰਬਰ ਤੇ ਸੰਪਰਕ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਗੁੜ ਸ਼ੱਕਰ ਕਢਵਾਉਣਾ, ਮੰਗਵਾਉਣਾ, ਗੰਨੇ ਦਾ ਬੀਜ ਲੈਣਾ ਤਾਂ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ।
ਹਾਂਜੀ।
ਪੰਜਾਬ ਦੇ ਵਿੱਚ ਬਾਈ ਹੋਰਾਂ ਨੂੰ ਗੰਨੇ ਵਾਲੇ, ਜੂਸ ਵਾਲੇ ਸਾਰੇ ਵਪਾਰੀ, ਘਲਾੜਿਆਂ ਵਾਲੇ ਸਾਰੇ ਜਾਣਦੇ ਆ, ਸਾਰੇ ਆਉਂਦੇ ਤੁਹਾਡੇ ਕੋਲੇ, ਹਨਾ?
ਹਾਂ ਹਾਂ, ਨਹੀਂ ਸਾਰਿਆਂ ਨਾਲ ਜੀ ਮੋਹ ਪਿਆਰ ਬਣਿਆ ਹੋਇਆ, ਮੰਨ ਕੇ ਚੱਲੋ ਵੀ ਹਰੇਕ ਕਿਉਂਕਿ ਜਿਹੜਾ ਬੰਦਾ ਵੀ ਗੰਨੇ ਨਾਲ ਜੁੜਿਆ, ਲੰਮੇ ਟਾਈਮ ਤੋਂ ਜੁੜਿਆ ਹੋਇਆ, ਉਹ ਹਰੇਕ ਬੰਦੇ ਨਾਲ
ਹਾਂ। ਮੈਨੂੰ ਲੱਗਦਾ ਵੀ ਮਾਲਵੇ ਆਪਣੇ ਏਰੀਏ ਜੇ ਕਿਸੇ ਨੇ ਘਲਾੜਾ ਲਾਉਣਾ ਤੁਹਾਡੇ ਕੋਲੇ ਤਾਂ ਇੱਕ ਵਾਰੀ ਆਉਂਦਾ ਹੀ ਆਉਂਦਾ।
ਹਾਂ, ਮੰਨ ਕੇ ਚਲੋ ਗੰਨੇ ਦਾ ਮੇਨ ਤਾਂ ਗੰਨੇ ਤੇ ਹੈ ਨਾ ਜੀ।
ਗੰਨੇ ਤੇ ਆ।
ਹਾਂ, ਕਿਉਂਕਿ ਗੰਨਾ ਤਕਰੀਬਨ ਜਿੰਨੇ ਵੀ ਘਲਾੜ ਲੱਗੇ ਆ, ਠੀਕ ਆ, ਨੇੜੇ ਤੇੜੇ ਆਸੇ-ਪਾਸੇ ਲੱਗੇ ਆ, ਉਹਨਾਂ ਨੇ ਬੀ ਵੀ ਸਾਡੇ ਤੋਂ ਲੈ ਕੇ ਸਟਾਰਟ ਕੀਤਾ ਕੰਮ।
ਹਾਂਜੀ।
ਵੀ ਸਾਨੂੰ ਤਾਂ ਖੁਸ਼ੀ ਹੁੰਦੀ ਹੈ ਸਗੋਂ, ਚਲੋ ਚੰਗੀ ਗੱਲ ਆ, ਜੇ ਕੋਈ ਕੰਮ ਕਰੂਗਾ ਤਾਂ ਉਹ ਚ ਅਗਲੇ ਦਾ ਵੀ ਫਾਇਦਾ, ਸਾਡਾ ਵੀ ਫਾਇਦਾ ਹੀ ਆ।
ਹਾਂਜੀ।
ਜਿੰਨਾ ਕੰਮ ਵਧੂਗਾ ਚੰਗਾ ਹੀ ਆ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ ਹਰਪ੍ਰੀਤ,
ਧੰਨਵਾਦ ਬਾਈ ਜੀ, ਧੰਨਵਾਦ।